ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸਤਿਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਬਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਸਮਰਦਾਸ ਦਿੱਲੀ ਵਿਖੇ ਕੀਤੀ ਜਾਣੀ ਹੈ ਸਰਦਾਰ ਬਨਮੋਹਨ ਸਿੰਘ ਜੀ ਐਸਐਸ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਲਜ ਦੇ ਤੱਕ ਫੇੜੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵਜੋਂ ਵੀ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਦੇਸ਼ ਦੀ ਆਰਥਿਕਤਾ ਨੂੰ ਵੀ ਲਿਖਾਂ ਤੇ ਲੈ ਕੇ ਆਂਦਾ ਕਿ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਮਡੋਰ ਹੋਈ ਤਾਂ ਐਸੇ ਖੁਮਹਾਨ ਅਰਥ ਸ਼ਕਤੀ ਡਾਕਟਰ ਨਮੋਦ ਸਿੰਘ ਜੂਹਰਾ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰੇਖਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤੇ ਕਰੀਬਨ 92 ਸਾਲ ਦੀ ਉਮਰ ਵਿੱਚ ਡਾਕਟਰ ਮਨਮੋਹ ਸਿੰਘ ਜੀ ਅਕਾਲ ਪੁਰਖ ਦੇ ਚਰਮਗੱਤ ਜਾਬ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੀ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਦਾ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਬਿਚਰਦਾਸਹਿ ਕਿ ਸਤਿਗੁਰੂ ਜੀ ਉਹਨਾਂ ਦੀ ਹਰੂ ਨਵ ਆਪਣੇ ਚਰਨਾਂ 'ਚ ਖਾਂ ਦੇਣ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ